ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Punjabi Rang Tv, ਮੈਂ ਹਰਪ੍ਰੀਤ ਸਿੰਘ ਮੂਨਕ ਤੁਹਾਡਾ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਆਪਾਂ ਤੁਹਾਨੂੰ ਇੱਕ ਐਸੀ ਸ਼ਖਸੀਅਤ ਦੇ ਨਾਲ ਮਿਲਾਵਾਂਗੇ। ਆਪ ਸਭ ਨੂੰ ਪਤਾ ਹੀ ਆ ਕਿ ਜਿਵੇਂ ਕਿ ਇੱਕ ਪੰਜਾਬ ਦੇ ਵਿੱਚ ਮਾਹੌਲ ਬਹੁਤ ਗਰਮਾਇਆ ਹੋਇਆ ਹੈਗਾ ਕਿ ਸਾਡੇ ਬਹੁਤ ਸਾਰੇ Punjabi ਵੀਰ ਅਮਰੀਕਾ ਤੋਂ ਡਿਪੋਰਟ ਕੀਤੇ ਗਏ ਆ, ਉਹ ਜਿਹੜੇ ਕਿ ਆਪਣਾ ਚੰਗੇ ਭਵਿੱਖ ਲਈ ਅਮਰੀਕਾ ਵਰਗੇ ਦੇਸ਼ ਵਿੱਚ ਆਪਣਾ ਰੁਜ਼ਗਾਰ, ਰੋਟੀ ਪਾਣੀ ਦੀ ਭਾਲ ਦੇ ਵਿੱਚ ਗਏ ਸੀਗੇ, ਚੰਗੇ ਭਵਿੱਖ ਨੂੰ ਚੰਗਾ ਬਣਾਉਣ ਵਾਸਤੇ, ਪਰ ਉਹਨਾਂ ਦੇ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ ਹੈਗਾ। ਔਰ ਇੱਕ ਫਲਾਈਟ ਸਾਡੇ ਇੰਡੀਆ ਦੇ ਵਿੱਚ ਪੰਜ ਫਰਵਰੀ ਨੂੰ ਉਤਰੀ ਸੀਗੀ, ਉਹਦੇ ਵਿੱਚ ਵੀ ਬਹੁਤ ਸਾਰੇ ਵੀਰ Punjabi ਆਏ ਸੀਗੇ, ਡਿਪੋਰਟ ਕੀਤੇ ਗਏ ਆ। ਔਰ ਉਹਨਾਂ ਜਿਹੜੇ ਡਿਪੋਰਟ ਕੀਤੇ ਹੋਏ ਵੀਰਾਂ ਦੇ ਵਿੱਚੋਂ ਸਾਡੇ ਨਾਲ ਇੱਕ ਵੀਰ ਮੌਜੂਦ ਆ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਨੀ ਹੈਗੀ ਆ ਵੀ ਉਹਨਾਂ ਨੂੰ ਅਮਰੀਕਾ ਵਿੱਚ ਕਿਹੋ ਜਿਹਾ ਮਹਿਸੂਸ ਆ, ਕਿਵੇਂ ਫੜੇ ਗਏ ਉੱਥੇ ਔਰ ਕਿਵੇਂ ਡਿਪੋਰਟ ਕੀਤੇ, ਔਰ ਕਦੋਂ ਗਏ ਸੀਗੇ ਔਰ ਕਿਵੇਂ ਗਏ ਸੀ, ਕਿੱਥੋਂ ਕਿੱਥੋਂ ਦੀ ਗਏ ਸੀ ਔਰ ਕਿੰਨੇ ਲੱਖ ਰੁਪਈਆ ਲਾ ਕੇ ਗਏ ਸੀ। ਜ਼ਿਆਦਾ ਸਮਾਂ ਨਾ ਲੈਂਦੇ ਆਪਾਂ ਉਹਨਾਂ ਦਾ ਫੇਸ ਨਹੀਂ ਤੁਹਾਨੂੰ ਦਿਖਾਵਾਂਗੇ, ਕਿਉਂਕਿ ਬਹੁਤ ਸਾਰੀ ਆਪਾਂ ਨਹੀਂ ਚਾਹੁੰਦੇ ਕਿ ਉਹਨਾਂ ਦੇ ਉੱਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਉਹਨਾਂ ਤੇ ਹੱਸੇ, ਟਿੱਚਰ ਕਰੇ ਜਾਂ ਉਹਨਾਂ ਦੀ ਭਾਵਨਾ ਨੂੰ ਠੇਸ ਪਹੁੰਚੇ। ਔਰ ਮੈਂ ਜ਼ਿਆਦਾ ਸਮਾਂ ਨਾ ਲੈਂਦੇ, ਸਾਡੇ ਨਾਲ ਮੌਜੂਦ ਆ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਵੀਰ ਜੀ, ਆਪਾਂ ਕਿਹੜੇ ਸਮੇਂ ਗਏ ਸੀਗੇ ਅਮਰੀਕਾ ਨੂੰ, ਕਿਹੜੇ ਟਾਈਮ ਗਏ ਸੀਗੇ ਔਰ ਕਿੰਨੇ ਸਮੇਂ ਬਾਅਦ ਤੁਸੀਂ ਉੱਥੇ ਡਿਪੋਰਟ ਹੋ ਗਏ?
ਬਈ ਮੈਂ ਨਾ ਦੋ ਹਜ਼ਾਰ ਚੌਵੀ ਚ ਹੀ ਗਿਆ ਵਾਂ।
ਹੂੰ।
ਇਹ ਸਤੰਬਰ ਵਿੱਚ ਗਿਆ ਸੀਗਾ ਮੈਂ।
ਅੱਛਾ ਜੀ।
ਹਾਂਜੀ, ਤੇ ਏਜੰਟ ਜਿਹੜਾ ਸੀ ਉਹਨਾਂ ਪੈਂਤੀ ਲੱਖ ਰੁਪਏ ਦਿੱਤਾ ਸੀਗਾ ਉਸ ਟਾਈਮ।
ਅੱਛਾ ਜੀ।
ਹਾਂਜੀ।
ਤੇ ਆਪਾਂ ਜਦੋਂ ਪੈਂਤੀ ਲੱਖ ਰੁਪਏ ਦਿੱਤਾ, ਏਜੰਟ ਨਾਲ ਗੱਲ ਕਿੱਦਾਂ ਹੋਈ ਸੀ ਆਪਣੀ?
ਬਈ ਏਜੰਟ ਕਹਿੰਦਾ ਕਿ ਡੋਂਕੀ ਲਵਾਵਾਂਗੇ ਤੁਹਾਡੀ।
ਅੱਛਾ।
ਹਾਂਜੀ, ਪਹਿਲਾਂ ਸਾਨੂੰ ਕਹਿੰਦਾ ਸੀ ਇੱਕ ਨੰਬਰ 'ਚ ਭੇਜਾਂਗੇ, ਤੇ ਪਰ ਮੁੜ ਕੇ ਉਹਨੇ ਸਾਡੀ ਡੋਂਕੀ ਲਵਾਤੀ, ਉੱਥੇ ਜਾ ਕੇ ਅਸੀਂ ਫਸ ਗਿਆ।
ਅੱਛਾ।
ਇਹ ਇਹ ਦੋ ਹੀ ਕਾਫੀ ਮੁੰਡਿਆਂ ਦਾ ਗਰੁੱਪ ਸੀਗਾ ਸਾਡਾ, ਤੇ ਅਸੀਂ ਘੱਟੋ ਘੱਟ ਉੱਥੇ ਇਹ ਦੋ ਮਹੀਨੇ ਫਸੇ ਰਹੇ ਅਸੀਂ।
ਅੱਛਾ ਜੀ। ਅੱਛਾ ਜੀ।
ਤੇ ਸਾਨੂੰ ਪਹਿਲਾਂ ਇੱਥੋਂ ਲੈ ਕੇ ਗਏ ਆ ਜੀ, ਅਹ, ਇਹ Ecuador ਸੀਗਾ ਜੀ।
ਓਕੇ।
ਹਾਂਜੀ, Ecuador ਤੋਂ ਅਹ, ਸਾਨੂੰ ਇਹਨਾਂ ਨੇ ਫਿਰ ਨਾ ਬੱਸ ਰਾਹੀਂ ਇਹ ਪਨਾਮਾ ਲੈ ਕੇ ਗਏ ਆ।
ਅੱਛਾ ਜੀ।
ਪਨਾਮਾ ਦਾ ਜਿਹੜਾ ਜੰਗਲ ਹੈ ਵੀਰ ਜੀ, ਉਹ ਘੱਟੋ ਘੱਟ ਸੌ ਕਿਲੋਮੀਟਰ ਦਾ ਏਰੀਆ ਤੇ ਬਹੁਤ ਔਖਾ ਰਸਤਾ ਉੱਥੇ ਜੀ।
ਅੱਛਾ ਜੀ।
ਪਹੁੰਚਣ ਵਿੱਚ ਕਈ ਵਿਚਾਰੇ ਜਿਹੜੇ ਰਸਤੇ 'ਚ ਜਿਹੜੇ ਢਿੱਲੇ ਮੁੱਠੇ, ਉਹ ਕਈ ਬੰਦੇ ਇਦਾਂ ਦੇ ਵੀਰ ਜਿਹਦੇ ਵਿੱਚ ਮਰ ਵੀ ਗਏ ਕੁਛ ਜਿਹੜੇ।
ਤੁਹਾਡੇ ਨਾਲ ਪੰਜਾਬ ਦੇ ਹੋਰ ਕਿਹੜੇ ਕਿਹੜੇ ਜ਼ਿਲ੍ਹਿਆਂ ਤੋਂ ਵਿੱਚੋਂ ਗਏ ਸੀਗੇ?
ਮੇਰੇ ਨਾਲ ਪੰਜਾਬ ਦੇ ਤਕਰੀਬਨ ਸਾਰੇ ਜ਼ਿਲ੍ਹਿਆਂ ਦੇ ਹੋਣਗੇ ਮੁੰਡੇ।
ਅੱਛਾ, ਕਿੰਨੇ ਬੰਦਿਆਂ ਦਾ ਗਰੁੱਪ ਸੀਗਾ ਆਪਣਾ?
ਗਰੁੱਪ ਘੱਟੋ ਘੱਟ ਹੋਣੇ ਪੱਚੀ ਤੀਹ ਜਣਾਂ ਦਾ ਗਰੁੱਪ ਸੀਗਾ।
ਅੱਛਾ ਜੀ।
ਹਾਂਜੀ, ਤੇ ਉਹ ਜਿਹੜੇ donker ਹੁੰਦੇ ਆ, ਉਹ ਮਤਲਬ ਤਸ਼ੱਦਦ ਵੀ ਬਹੁਤ ਕਰਦੇ ਰਸਤੇ ਵਿੱਚ, ਸਾਡੇ ਤੇ ਵੀ ਹੋਇਆ।
ਅੱਛਾ ਜੀ।
ਤੇ ਕਈ ਤੇ ਮੇਰੇ ਜਿਹੜੇ ਵੀਰ ਹੋਰ ਵੀ ਜਿਹੜੇ ਮੁਲਕਾਂ ਤੋਂ ਉੱਥੇ ਸਾਡੇ ਨਾਲ ਸੀਗੇ ਮੁੰਡੇ।
ਜਿਹੜਾ ਤੁਸੀਂ ਤੀਹ ਪੈਂਤੀ ਲੱਖ ਰੁਪਏ ਦਿੱਤਾ, ਉਹ ਇੱਥੋਂ ਦਿੱਤਾ ਹੈਗਾ ਜਾਂ ਉੱਥੇ ਪਹੁੰਚਣ ਤੇ ਦਿੱਤਾ ਜੀ?
ਨਹੀਂ ਵੀਰ ਜੀ, ਪੈਸੇ ਉਹਨਾਂ ਨੇ ਪਹਿਲਾਂ ਲੈ ਲਏ ਸੀਗੇ।
ਅੱਛਾ ਜੀ।
ਹਾਂਜੀ, ਪੈਸੇ ਪਹਿਲਾਂ ਲੈਂਦੇ ਆ।
ਤੇ ਪਹਿਲਾਂ ਪੈਸੇ ਲੈ ਕੇ ਤੁਹਾਨੂੰ ਉੱਥੇ ਜਾਣੀ ਕਿ ਕਿੰਨੇ ਦਿਨਾਂ ਵਿੱਚ ਪਹੁੰਚਾਤਾ?
ਹਾਂਜੀ ਵੀਰ ਜੀ, ਸਾਨੂੰ ਤਾਂ ਉਹਨਾਂ ਨੇ ਕਿਹਾ ਸੀ ਮਹੀਨੇ ਦਾ, ਪਰ ਘੱਟੋ ਘੱਟ ਉਹਨਾਂ ਨੇ ਨਾ ਅਹ, ਤਿੰਨ ਚਾਰ ਮਹੀਨੇ ਲਗਾ ਦਿੱਤੇ।
ਅੱਛਾ ਜੀ। ਅੱਛਾ, ਸਤੰਬਰ ਮਹੀਨੇ ਦੇ ਚੱਲੇ ਜਾਂਦੇ, ਤੁਸੀਂ ਕਿਹੜੇ ਮਹੀਨੇ ਉੱਥੇ ਪੁੱਜੇ?
ਅਸੀਂ ਜੀ ਹੁਣੀ ਪੁ- ਪੁੱਜੇ ਸੀਗੇ, ਜਨਵਰੀ 'ਚ ਪੁੱਜੇ ਆਪਾਂ ਉੱਥੇ।
ਅੱਛਾ ਜੀ। ਅੱਛਾ ਜੀ।
ਹਾਂਜੀ।
ਤੇ ਜਦੋਂ ਤੁਹਾਨੂੰ ਉਹਨਾਂ ਨੇ ਫੜਿਆ ਹੈਗਾ, ਉੱਥੇ ਪੁੱਜ ਗਏ, ਤੇ ਫਿਰ ਫੜਿਆ ਕਿੱਥੋਂ ਤੁਹਾਨੂੰ ਉਹਨਾਂ ਨੇ?
ਪਹਿਲਾਂ ਦੇਖੋ ਜੀ, ਜਦੋਂ ਅਸੀਂ ਅਹ, ਪਨਾਮਾ ਦੇ ਜੰਗਲ ਪਾਰ ਕੀਤੇ ਨਾ, ਉਹ ਤੋਂ ਬਾਅਦ 'ਚ ਜਦੋਂ ਅਸੀਂ ਮੈਕਸੀਕੋ ਵਿੱਚ ਫਿਰ ਐਂਟਰੀ ਕੀਤੀ ਜਾ ਕੇ, ਤੇ ਮੈਕਸੀਕੋ ਤੋਂ ਵੀ ਕਾਫੀ ਮਤਲਬ ਕਿ ਸਫ਼ਰ ਪੈਂਦਾ ਵਿੱਚ ਜਿਹੜਾ ਬਾਰਡਰ ਤੱਕ ਜਾਣ ਲਈ ਜਿਹੜਾ।
ਹੂੰ। ਜੀ। ਜੀ।
ਤੇ ਜਦੋਂ ਅਸੀਂ ਬਾਰਡਰ ਤੇ ਪਹੁੰਚੇ, ਉੱਥੋਂ ਡੋਂਕਰਾਂ ਨੇ ਸਾਨੂੰ ਜਦੋਂ ਬਾਰਡਰ ਕ੍ਰਾਸ ਕਰਵਾਇਆ ਨਾ, ਤੇ ਨਾਲ ਹੀ ਸਾਨੂੰ ਉੱਥੋਂ ਦੀ ਜਿਹੜੀ ਅਹ, ਪੁਲਿਸ ਆ, ਉਹਨਾਂ ਦੀ ਫਲਡ ਆ, ਅਮਰੀਕਾ ਦੀ ਜਿਹੜੀ ਪੁਲਿਸ ਸੀਗੀ, ਤੇ ਉਹ ਸਾਨੂੰ ਬੇਸ ਕੈਂਪ ਵਿੱਚ ਲੈ ਗਏ।
ਜੀ। ਅੱਛਾ। ਅੱਛਾ।
ਤੇ ਮੈਂ ਮੈਂ ਵਿੱਚੋਂ ਦੌੜ ਚੱਲਿਆ ਸੀਗਾ ਤੇ ਉਹ ਗੋਲੀ ਦਾ ਹੁਕਮ ਦੇਤਾ ਸੀ ਉਹਨਾਂ ਨੇ। ਤੇ ਫਿਰ ਮੈਂ ਆਪਣੇ ਦੋਨੇ ਹੱਥ ਖੜੇ ਕਰ ਲਏ ਸੀਗੇ।
ਅੱਛਾ ਜੀ। ਅੱਛਾ।
ਤੇ ਮੈਂ ਪਿੱਛੇ ਮੁੜਿਆ ਤੇ ਮੈਨੂੰ ਉਹਨਾਂ ਨੇ ਨਾਲੇ ਹੱਥ ਕੜੀਆਂ ਲਗਾਤੀਆਂ ਤੇ ਬੇਸ ਕੈਂਪ 'ਚ ਲੈ ਗਏ।
ਠੀਕ ਆ।
ਫਿਰ ਉੱਥੇ ਅਸੀਂ ਆ ਹੁਣ ਇਹ ਘੱਟੋ ਘੱਟ ਸਾਨੂੰ ਡੇਢ ਮਹੀਨਾ ਹੀ ਹੋ ਗਿਆ ਸੀ, ਮਹੀਨੇ ਤੋਂ ਉੱਪਰ ਹੋ ਗਿਆ, ਬੇਸ ਕੈਂਪ ਵਿੱਚ ਹੀ ਸੀਗੇ। ਤੇ ਆਹ ਟਰੰਪ ਦੀ ਸਰਕਾਰ ਜਿਹੜੀ ਆਈ ਆ, ਇਹਨਾਂ ਨੇ ਐਲਾਨ ਕੀਤਾ ਕਿ ਇੱਦਾਂ ਇੱਦਾਂ ਜਿਹੜੇ ਬੰਦੇ ਆਏ ਆ।
ਜਦੋਂ ਤੁਸੀਂ ਇੱਥੋਂ ਗਏ, ਇੱਥੋਂ ਆਪਾਂ ਬਾਏ ਏਅਰ ਕਿੱਥੇ ਤੱਕ ਗਏ ਸੀਗੇ ਤੇ ਫਿਰ ਉੱਥੋਂ ਕਿੱਥੋਂ ਕਿੰਨਾ ਤੁਰ ਕੇ ਗਏ?
ਬਾਈ ਏਅਰ ਤੇ ਵੀਰ ਜੀ ਇਹ ਪਿੱਛੇ ਰਹਿ ਜਾਂਦਾ, ਕੋਈ ਕੋਲੰਬੀਆ ਜਾਂਦਾ ਹਨਾ, ਕੋਈ ਗੁਆਟੇਮਾਲਾ, ਇਹ ਜਿਹੜੇ ਦੇਸ਼ ਆ ਇਹ ਸਾਰੇ ਲਾਗੇ ਲਾਗੇ ਜਿਹੜੇ ਮੈਕ- ਮੈਕਸੀਕੋ ਦੇ ਪੈਂਦੇ ਆ।
ਜੀ। ਅੱਛਾ ਜੀ।
ਹਾਂਜੀ, ਉੱਥੋਂ ਤੱਕ ਕੋਈ ਜਾਂਦੇ ਆ, ਇਹ ਇਹ ਆਹ ਜਿਹੜੇ ਪਲੇਨ ਜਹਾਜ਼ ਰਾਹੀਂ, ਪਲੇਨ ਰਾਹੀਂ ਉੱਥੇ ਜਾਂਦੇ ਲੋਕ।
ਜੀ। ਜੀ।
ਉਹ ਤੋਂ ਅੱਗੇ ਜਿਹੜਾ ਸਫ਼ਰ ਆ ਉਹ ਫਿਰ ਤੁਰ ਕੇ ਸ਼ੁਰੂ ਹੁੰਦਾ।
ਅੱਛਾ, ਤੇ ਉੱਥੋਂ ਕਿੰਨੇ ਕਿਲੋਮੀਟਰ ਆਪਾਂ ਤੁਰ ਕੇ ਜਾਂਦੇ ਹੈਗੇ, ਤੇ ਫਿਰ ਅੱਜ ਜਦੋਂ ਤੁਸੀਂ ਤੁਰ ਕੇ ਜਾਂਦੇ, ਫਿਰ ਰਾਹ ਚ ਆਉਣ ਵਾਲੇ ਸਮੇਂ ਉਹ ਕਿਹੜੀ ਕਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਤੁਹਾਨੂੰ ਸਾਹਮਣਾ ਕਰਨਾ ਪਿਆ?
ਵੀਰ ਜੀ, ਦਿੱਕਤਾਂ ਤਾਂ ਬਹੁਤ ਆਈਆਂ। ਤੁਹਾਡੇ ਕੋਲ ਕੱਪੜੇ ਲੀੜੇ, ਤੁਸੀਂ ਬਹੁਤਾ ਸਮਾਨ ਚੁੱਕ ਕੇ ਨਹੀਂ ਤੁਰ ਸਕਦੇ। ਜੰਗਲਾਂ ਦੇ ਵਿੱਚ ਨਾ ਕਿਤੇ ਕਿਤੇ ਦਲਦਲ ਵਾਲਾ ਏਰੀਆ ਆਉਂਦਾ ਆ, ਤੇ ਇਹ ਜਿਹੜੇ ਸੱਪ ਬਹੁਤ ਜ਼ਹਿਰੀਲੇ ਹੈਗੇ ਜੰਗਲ ਦੇ ਵਿੱਚ, ਕਿਤੇ ਪਹਾੜੀ ਏਰੀਆ ਆ ਜਾਂਦਾ ਵਾ, ਨਾ ਤੇ ਪੀਣ ਨੂੰ ਪਾਣੀ ਮਿਲਦਾ ਵੀਰ ਜੀ ਉੱਥੇ।
ਜੀ। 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 ਜੀ।
ਜਿਹੜਾ ਤੁਹਾਡੇ ਕੋਲ ਇੱਕ ਬੋਤਲ ਹੋਵੇ ਨਾ ਇੱਕ ਅੱਧੇ ਲੀਟਰ ਦੀ, ਉਹਨੇ ਗੁਜ਼ਾਰਾ ਕਰਨਾ ਪੈਣਾ ਤੁਹਾਨੂੰ ਜੀ। ਤੇ ਕਿਤੇ ਕਿਤੇ ਤਾਂ ਜਿਹੜਾ ਪਾਣੀ ਹੈਗਾ ਨਾ, ਮਾੜਾ ਮੋਟਾ ਮੀਂਹ ਪਿਆ, ਮੀਂਹ ਦਾ ਪਾਣੀ ਵੀ ਪੀਣਾ ਪੈ ਜਾਂਦਾ, ਉਹ ਗੰਦਾ ਬਹੁਤ ਹੁੰਦਾ ਵੀਰ ਜੀ।
ਅੱਛਾ ਜੀ। ਜੀ। ਤੇ ਜਦੋਂ ਤੁਸੀਂ ਡੋਂ- ਡੋਂਕੀ ਲਾ ਕੇ ਜਾਂਦੇ, ਫਿਰ ਰਾਹ 'ਚ ਤੁਹਾਨੂੰ ਖਾਣ ਪੀਣ ਲਈ ਕੀ ਕੀ ਆਈਟਮ ਦਿੰਦੇ ਰਹੇ?
ਖਾਣ ਨੂੰ ਬਈ donker ਜਿਹੜੇ ਹੈਗੇ, donker ਤੇ ਕੁਛ ਨਹੀਂ ਦਿੰਦਾ ਕਿ ਉਹ ਦਿੰਦੇ ਵੀ ਆ ਤਾਂ ਬਿਸਕੁਟ ਹੁੰਦੇ ਆ, ਜਾਂ ਤੁਸੀਂ ਜਿਹੜਾ ਆਪਣੇ ਬੈਗ ਬੂਗ 'ਚ ਜਿਹੜਾ ਪਾ ਕੇ ਲੈ ਕੇ ਤੁਹਾਨੂੰ ਉਹੀ ਮਿਲਣਾ ਵਾ, ਬਾਕੀ ਹੋਰ ਕੁਛ ਨਹੀਂ ਮਿਲਦਾ ਹੈਗਾ।
ਅੱਛਾ ਜੀ। ਅੱਛਾ।
ਤੇ ਉਹਨਾਂ ਹੀ ਤੁਸੀਂ ਮਤਲਬ ਕਿ ਮਹੀਨੇ ਮਹੀਨੇ ਦਾ ਸਫ਼ਰ ਇਦਾਂ ਹੀ ਭੁੱਖੇ ਪਿਆਸੇ ਕੱਟਣਾ ਪੈਂਦਾ।
ਤੇ ਜਦੋਂ ਤੁਸੀਂ ਉੱਥੇ ਅਮਰੀਕਾ ਦੇ ਵਿੱਚ ਐਂਟਰੀ ਕੀਤੀ ਤੇ ਆਪਾਂ ਕਿੱਥੋਂ ਦੀ ਕੀਤੀ? ਮੈਕਸੀਕੋ ਦੇ ਜਿਹੜਾ ਬਾਰਡਰ ਕੰਧ ਟੱਪਦੇ ਆ ਉੱਥੋਂ ਦੀ ਕੀਤੀ ਜਾਂ ਜਿਹੜੀਆਂ ਤਾਰਾਂ ਵਾਲੀ ਜਾਂਦੇ ਆ ਉੱਥੋਂ ਦੀ ਕੀਤੀ ਆ?
ਨਹੀਂ ਵੀਰ ਜੀ, ਅਸੀਂ ਜਿਹੜਾ ਨਾ ਹੁਣ ਤਾਂ ਕੰਧ ਬਣ ਗਈ ਹੋਈ ਆ ਤੇ ਕਈ ਥਾਵਾਂ ਤੇ ਹਜੇ ਤਾਰ ਵੀ ਹੈਗੀ ਆ, ਤੇ ਆਪਾਂ ਤਾਰਾਂ ਨਾਲ ਹੀ ਕੀਤੀ ਸੀਗੀ।
ਜੀ। ਜੀ। ਅੱਛਾ, ਜਦੋਂ ਤਾਰਾਂ ਰਾਹੀਂ ਕੀਤੀ ਤੇ ਅੱਗੇ ਤੁਹਾਨੂੰ ਕੋਈ ਲਾਈਨ ਵਾਲਾ ਆਇਆ ਸੀਗਾ, ਉਹਨਾਂ ਦੇ ਡੋਂਕਰਾਂ ਦਾ ਸਾਥੀ ਆਇਆ ਸੀ ਕੋਈ ਲੈਣ, ਤੇ ਜਾਂ ਤੁਹਾਨੂੰ ਉਹਨਾਂ ਨੇ ਪੁਲਿਸ ਨੇ ਫੜਿਆ, ਜਾਂ ਉੱਥੋਂ ਤੁਸੀਂ ਗਾਂਹ ਕਿਸੇ ਪਾਸੇ ਪੁਲਿਸ ਤੱਕ ਕਿੱਦਾਂ ਪਹੁੰਚ ਹੋ ਗਈ ਤੁਹਾਡੀ, ਜਾਣੀ ਕਿ ਜਾਂ ਤੁਹਾਡੇ ਤੱਕ ਪੁਲਿਸ ਨੇ ਕਿੱਦਾਂ ਪਹੁੰਚ ਕੀਤੀ ਹੈ?
ਵੀਰ ਜੀ, ਗੱਲ ਪਤਾ ਕਿੱਦਾਂ, ਜਦੋਂ ਤੁਸੀਂ ਬਾਰਡਰ ਕ੍ਰੋਸ ਕਰਦੇ ਆ ਨਾ, ਤੇ ਤੁਹਾਨੂੰ ਉੱਥੋਂ ਦੀ ਪੁਲਿਸ ਹੀ ਫੜਦੀ ਆ।
ਜੀ।
ਫਿਰ ਜੇ ਉਹ ਤੁਹਾਨੂੰ ਸਭ ਤੋਂ ਪਹਿਲਾਂ ਬੇਸ ਕੈਂਪਾਂ ਵਿੱਚ ਲਿਜਾਂਦੇ ਤੁਹਾਨੂੰ, ਤੇ ਉੱਥੋਂ ਫਿਰ ਤੁਹਾਨੂੰ ਗਾਂਹ ਜੇ ਤੁਹਾਡੇ ਹੈਗੇ ਆ ਰਿਲੇਟਿਵ ਉੱਥੇ, ਤੇ ਉਹ ਤੁਹਾਨੂੰ ਲੈ ਜਾਣਗੇ ਆ ਕੇ।
ਜੀ। ਜੀ।
ਪਰ ਜਿਨ੍ਹਾਂ ਦੇ ਨਹੀਂ, ਜਿਹੜੇ ਬਿਲਕੁਲ ਹੀ ਫਸਟ ਪਹਿਲੇ ਵਾਰੀ ਗਏ ਆ, ਉਹ ਬੰਦੇ ਫਿਰ ਜਿਹੜੇ ਆ ਉਹ ਫਸ ਜਾਂਦੇ ਉੱਥੇ ਜ਼ਿਆਦਾਤਰ।
ਜੀ। ਜੀ।
ਤੇ ਉਹਨਾਂ 'ਚ ਇੱਕ ਮੈਂ ਵੀ ਇੱਕ ਸੀਗਾ।
ਤੇ ਆਪਣਾ ਕੋਈ ਸੀਗਾ ਗਾ ਸਾਂਭਣ ਵਾਲਾ? ਜੇ ਕੋਈ ਉੱਥੇ ਤੁਸੀਂ ਮੰਨ ਲਓ ਅਮਰੀਕਾ ਦੇ ਵਿੱਚ ਐਂਟਰੀ ਕਰਦੇ ਨੇ, ਕੈਂਪਾਂ ਲੰਘ ਕੇ ਚੱਲ ਜਾਂਦੇ ਅੱਗੇ, ਕੋਈ ਆਪਾਂ ਨੂੰ ਸਾਂਭਣ ਵਾਲਾ ਸੀਗਾ ਜਿਹੜਾ ਤੁਹਾਡੀ ਹੈਲਪ ਕਰਦੇ ਨੇ ਜਾਂ ਜਿਹੜਾ ਤੁਹਾਨੂੰ ਉੱਥੇ ਸਪੋਰਟ ਕਰਦਾ ਕਿ ਹਾਂ ਵੀ ਤੁਸੀਂ ਮੇਰੇ ਕੋਲ ਆ ਜਾਓ?
ਨਹੀਂ ਨਹੀਂ ਵੀਰ ਜੀ, ਮੇਰਾ ਕੋਈ ਨਹੀਂ ਸੀਗਾ। ਮੈਂ ਤਾਂ ਆਪਣਾ ਸਾਰਾ ਘਰ ਪਰਿਵਾਰ ਵੇਚ ਕੇ, ਘਰ ਬਾਰ ਸਾਰਾ, ਤੇ ਮੈਂ ਗਿਆ ਸੀਗਾ।
ਜੀ।
ਤੇ ਇਹ ਜਿਹੜੀ ਅਣਹੋਣੀ ਸਾਡੇ ਨਾਲ ਵਾਪਰੀ ਆ ਉੱਥੇ ਜਾ ਕੇ, ਮੈਨੂੰ ਨਹੀਂ ਸੀ ਪਤਾ ਕਿ ਇਹ ਇਹ ਇਦਾਂ ਹੋਊਗੀ।
ਜੀ। ਜਦੋਂ ਤੁਸੀਂ ਕੰਧ ਟੱਪ ਕੇ ਜਾਂ ਤਾਰ ਪਾਰ ਕਰਕੇ ਅੰਦਰ ਐਂਟਰੀ ਕਰ ਗਏ ਅਮਰੀਕਾ 'ਚ, ਉਹਨਾਂ ਦੇ ਕੈਂਪ ਦੇ ਵਿੱਚ ਕਿੰਨੇ ਦਿਨ ਰਹੇ ਤੁਸੀਂ?
ਹਾਂਜੀ। ਕੈਂਪ 'ਚ ਵੀ ਜੀ ਸਾਨੂੰ ਘੱਟੋ ਘੱਟ ਮਹੀਨਾ ਡੇਢ ਰੱਖਿਆ ਉਹਨਾਂ ਨੇ।
ਅੱਛਾ ਜੀ।
ਹਾਂਜੀ।
ਉੱਥੇ ਖਾਣਾ ਪੀਣਾ ਸਾਨੂੰ ਕਿਹੋ ਜਿਹਾ ਦਿੰਦੇ ਸੀਗੇ?
ਉੱਥੇ ਵੀਰ ਜੀ ਬਹੁਤ ਮਾੜਾ ਹਾਲ ਆ ਜੀ ਕੈਂਪ ਦੇ ਵਿੱਚ। ਤੁਹਾਨੂੰ ਜਿਹੜਾ ਖਾਣਾ ਵਾ ਉਹ ਇਦਾਂ ਹੀ ਇੱਕ ਜੇਲ੍ਹ ਵਾਲਾ ਹਿਸਾਬ ਹੀ ਹੁੰਦਾ ਵਾ, ਜੇਲ੍ਹ ਹੀ ਹੁੰਦੀ ਜੀ ਦੇਖਿਆ ਜਾਵੇ ਤਾਂ।
ਅੱਛਾ ਜੀ। ਅੱਛਾ।
ਉੱਥੇ ਮਾੜਾ ਮੋਟਾ ਤੁਹਾਨੂੰ ਜਿਹੜਾ ਦਾਲ ਫੁਲਕਾ ਜਾਂ ਇਦਾਂ ਦਾ ਹੀ ਮਿਲਦਾ ਜੀ, ਜਿੱਦਾਂ ਸਾਰੇ ਜੇਲ੍ਹਾਂ 'ਚ ਮਿਲਦਾ ਹੁੰਦਾ, ਤੁਹਾਨੂੰ ਪਤਾ ਹੀ ਆ।
ਅੱਛਾ ਜੀ। ਠੀਕ ਆ। ਤੇ ਉੱਥੇ ਆਪਣੇ ਹੋਰ ਵੀ ਵੀਰ ਭੈਣ Punjabi ਮੁੰਡੇ ਕੁੜੀਆਂ ਬ- ਬਜ਼ੁਰਗ ਵੀ ਸੀਗੇ ਕਿ ਜਾਂ ਯੰਗ ਏਜ ਹੀ ਸਾਰੀ ਜਾਂਦੀ?
ਕੋਈ ਬਹੁਤਾ ਪ੍ਰਬੰਧ ਵਧੀਆ ਨਹੀਂ ਹੁੰਦੇ ਵੀਰ ਜੀ। ਜ਼ਿਆਦਾਤਰ ਤਾਂ ਯੰਗ ਏਜ ਹੀ ਸੀਗੀ, ਪੰਜਾਹ ਪੰਤਾਲੀ ਪੰਜਾਹ ਸਾਲ ਤੱਕ ਦੇ ਵੀ ਵਿੱਚ ਹੈਗੇ ਸੀਗੇ।
ਅੱਛਾ ਜੀ। ਅੱਛਾ ਜੀ।
ਹਾਂਜੀ, ਦੀ ਕੁਛ ਜਿਹੜੀਆਂ ਔਰਤਾਂ ਵੀ ਹੈਗੀਆਂ ਸੀਗੀਆਂ, ਬੱਚੇ ਵੀ ਹੈਗੇ ਸੀਗੇ ਵਿੱਚ ਬਹੁਤ।
ਜੀ। ਤੇ ਇੰਨਾ ਆਪਾਂ ਖਰਚਾ ਕਰਕੇ ਵੀ ਬਾਅਦ ਚ ਉਹ ਉੱਥੋਂ ਡਿਪੋਰਟ ਹੋ ਕੇ ਆਏ, ਇਹਨੂੰ ਤੁਸੀਂ ਕਿਹੋ ਜਿਹਾ ਦੇਖਦੇ ਹੋ?
ਵੀਰ ਜੀ, ਕਹਿ ਤਾਂ ਹੁਣ ਕੁਛ ਨਹੀਂ ਸਕਦੇ ਇਹਦੇ ਬਾਰੇ। ਦੇਖੋ, ਹਰ ਕੋਈ ਆਪਣੇ ਚੰਗੇ ਭਵਿੱਖ ਲਈ ਬਾਹਰ ਜਾਂਦਾ ਹੈ। ਹੁਣ ਮੈਂ ਵੀ ਗਿਆ ਸੀਗਾ ਇਸੇ ਕਰਕੇ ਹਨਾ।
ਜੀ।
ਮੈਂ ਆਪਣਾ ਘਰ ਪਰਿਵਾਰ ਸਾਰੀ ਮੇਰੀ ਜ਼ਮੀਨ ਵੀ ਵਿਕ ਗਈ ਆ,
ਜੀ।
ਮੇਰਾ ਸਾਰਾ ਕੁਝ ਵੀਰੇ ਵਿਕ ਗਿਆ।
ਦੇਖੋ ਵੀਰ ਜੀ, ਹੁਣ ਹੌਸਲਾ ਰੱਖਣਾ, ਕੋਈ ਚੱਕਰ ਨਹੀਂ, ਹਿੰਮਤ ਕਰੋ। ਆਉਣ ਵਾਲੇ ਸਮੇਂ 'ਚ ਪ੍ਰਮਾਤਮਾ ਨੇ ਸ਼ਾਇਦ ਇਹਦੇ ਵਿੱਚ ਵੀ ਕੋਈ ਭਲਾਈ ਕਰਦਾ, ਜੋ ਰੱਬ ਕਰਦਾ ਚੰਗਾ ਹੀ ਕਰਦਾ। ਤੇ
ਤੇ ਵੀਰੇ ਮੈਂ ਵਾਪਸ ਆ ਗਿਆ। ਹੁਣ ਦੇਖੋ ਪਰਮਾਤਮਾ ਦੇ ਹੱਥ ਵੱਸ ਆ ਹੁਣ ਜਾਂ ਸਰਕਾਰਾਂ ਦੇ ਹੱਥ ਵੱਸ ਆ ਜੇ ਕੁਛ।
ਕੋਈ ਚੱਕਰ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਬਾਕੀ ਪ੍ਰਮਾਤਮਾ ਜੋ ਵੀ ਕਰੂਗਾ ਭਲਾ ਕਰੂਗਾ, ਠੀਕ ਆ। ਬਾਕੀ ਜਦੋਂ ਤੁਸੀਂ ਉੱਥੋਂ ਫੜ ਕੇ ਲੈ ਕੇ ਆਏ ਏਅਰਪੋਰਟ ਤੇ, ਤੇ ਏਅਰਪੋਰਟ ਉੱਥੋਂ ਆਪਣੇ ਨੂੰ ਕਿੰਨੇ ਕਿਲੋਮੀਟਰ ਪੈਂਦਾ ਸੀਗਾ, ਕੋਈ ਆਈਡੀਆ?
ਬਈ ਏਅਰਪੋਰਟ ਦਾ ਆਪਾਂ ਦੇਖੋ, ਸਾਨੂੰ ਜਾਂਦੇ ਉਹਨਾਂ ਨੇ ਉੱਥੇ ਕੈਂਪ ਵਿੱਚ ਰੱਖ ਲਿਆ। ਸਾਨੂੰ ਉੱਥੋਂ ਦੀ ਕਿਹੜੀ ਕੋਈ ਏਡੀ ਜਾਣਕਾਰੀ ਹੈ ਨਹੀਂ ਸੀਗੀ।
ਅੱਛਾ ਜੀ।
ਬਾਕੀ ਸਾਨੂੰ ਉੱਥੋਂ ਗੱਡੀ ਰਾਹੀਂ ਏਅਰਪੋਰਟ ਤੇ ਲੈ ਕੇ ਗਏ ਆ।
ਅੱਛਾ ਜੀ। ਅੱਛਾ।
ਹਾਂਜੀ।
ਤੇ
ਤੇ ਉੱਥੋਂ ਸਾਨੂੰ ਮੁੜ ਕੇ ਉਹਨਾਂ ਨੇ ਜਹਾਜ਼ਾਂ 'ਚ ਬਿਠਾਇਆ, ਜਿਹੜੀ ਲਿਖਤ ਪੜਤ ਕਰਕੇ, ਤੇ ਸਾਡੇ ਹੱਥ ਕੜੀਆਂ ਲਾ ਦਿੱਤੀਆਂ ਗਈਆਂ, ਪੈਰਾਂ ਨੂੰ ਵੀ ਬੇੜੀਆਂ ਲਾ ਦਿੱਤੀਆਂ, ਹੱਥਾਂ ਨੂੰ ਹੱਥ ਕੜੀਆਂ ਤੇ ਲੱਕ ਨੂੰ ਵੀ ਬੇੜੀਆਂ ਲਾਈਆਂ ਗਈਆਂ ਸੀਗੀਆਂ।
ਅੱਛਾ। ਜੀ। ਤੇ ਜਦੋਂ ਤੁਸੀਂ ਏਅਰਪੋਰਟ ਤੋਂ ਆਏ ਆ, ਤੇ ਉਥੋਂ ਜਦੋਂ ਉਹਨਾਂ ਨੇ ਏਅਰਪੋਰਟ ਤੇ ਜਾਣਾ, ਜਹਾਜ਼ ਵਿੱਚ ਕਿੱਦਾਂ ਕਿਹੋ ਜਿਹੀ ਵਿਵਸਥਾ ਸੀਗੀ ਖਾਣ ਪੀਣ ਦੀ, ਆਉਣ ਜਾਣ ਦੀ? ਜਦੋਂ ਤੁਸੀਂ ਆਏ ਉੱਥੋਂ ਅਮਰੀਕਨ, ਤੁਹਾਨੂੰ ਸਰਕਾਰ ਨੇ ਉੱਥੋਂ ਇੱਧਰ ਨੂੰ ਭੇਜ ਦਿੱਤਾ, ਵੀ ਜਹਾਜ਼ ਵਿੱਚ ਤੁਹਾਨੂੰ ਖਾਣ ਪੀਣ ਕੀ ਦਿੰਦੇ ਸੀਗੇ, ਵੀ ਜਾਂ ਤੁਹਾਨੂੰ ਭੁੱਖੇ ਪਿਆਸੇ ਰੱਖਿਆ, ਜਾਂ ਤੁਹਾਨੂੰ ਲੈਟਰੀ ਬਾਥਰੂਮ ਜਾਣ ਦੇ ਵਿੱਚ ਕਿੰਨੀ ਕੁ ਦਿੱਕਤ ਹੈ, ਕਿਉਂਕਿ ਚਾਲੀ ਪੰਤਾਲੀ ਘੰਟੇ ਦਾ ਸਫ਼ਰ ਸੀਗਾ ਉਹ।
ਵੀਰ ਜੀ ਦੇਖੋ, ਹੁਣ ਤੁਹਾਨੂੰ ਪਤਾ ਹੀ ਆ, ਜਦੋਂ ਜਹਾਜ਼ 'ਚ ਦੋ ਸੌ ਬੰਦਾ ਹੋਊਗਾ ਤੇ ਇੱਕ ਟੋਇਲਟ ਹੋਊਗੀ ਤੇ ਉੱਥੇ ਕਿੱਦਾਂ ਕਿੰਨਾ ਮੁਸ਼ਕਲ ਹੋਊਗਾ ਜੀ।
ਜੀ।
ਬਾਕੀ ਖਾਣ ਦੀ ਜਿਹੜੀ ਤੁਸੀਂ ਗੱਲ ਕਰਦੇ ਆ, ਖਾਣ ਨੂੰ ਇਹਨਾਂ ਨੇ ਸਾਨੂੰ ਲੇਸ ਲੂਸ ਹੀ ਦਿੱਤੇ ਮਾੜੇ ਮੋਟੇ, ਉਹ ਵੀ ਸੁੱਕੇ ਸੜੇ ਜਿਹੇ ਲੇਸ ਸੀ, ਕੋਈ ਬਹੁਤ ਵਧੀਆ ਨਹੀਂ ਸੀਗੇ।
ਅੱਛਾ ਜੀ।
ਉਹਨਾਂ ਹੀ ਖਾ ਕੇ ਚਾਲੀ ਕੁ ਘੰਟੇ ਦਾ ਜਿਹੜਾ ਸਫ਼ਰ ਤੈਅ ਕਰਾਇਆ ਇਹਨਾਂ ਨੇ ਸਾਡੇ ਕੋਲੋਂ।
ਠੀਕ ਆ।
ਤੇ ਫਿਰ ਸਾਨੂੰ ਇੱਥੇ ਅੰਮ੍ਰਿਤਸਰ ਇਹਨਾਂ ਨੇ ਲਾਤਾ।
ਤੇ ਜਦੋਂ ਅੰਮ੍ਰਿਤਸਰ ਤੁਸੀਂ ਉਤਰੇ, ਫਿਰ ਇੱਥੇ ਦੇ ਜਿਹੜੇ ਮੋਹਰੇ ਤੁਹਾਨੂੰ ਲੈਣ ਗਏ ਸੀਗੇ, ਜਾਂ ਫਿਰ ਤੁਹਾਨੂੰ ਘਰਾਂ ਵਿੱਚ ਛੱਡਣ ਆਏ, ਜਾਂ ਤੁਹਾਡੇ ਘਰਦਿਆਂ ਨੂੰ ਪਹਿਲਾਂ ਇਤਲਾਹ ਦਿੱਤੀ ਸੀ ਕਿ ਤੁਹਾਡਾ ਬੱਚਾ ਆ ਰਿਹਾ, ਜਾਂ ਉੱਥੇ ਫੋਨ ਤੇ ਗੱਲਬਾਤ ਹੁੰਦੀ ਰਹੀ ਸੀ?
ਨਹੀਂ ਵੀਰ ਜੀ, ਇਹ ਦੇਖੋ ਸਾਨੂੰ ਕੋਈ ਇਤਲਾਹ ਨਹੀਂ, ਇਹ ਤੇ ਜਿਹੜੀਆਂ ਨੇ ਪੰ- ਤੁਹਾਨੂੰ ਪਤਾ ਲਿਸਟਾਂ ਲੁਸਟਾਂ ਆਈਆਂ ਕਿਤੇ ਪੰਜਾਬ ਦੇ ਵਿੱਚ, ਤੇ ਉੱਥੇ ਲੋਕਾਂ ਨੂੰ ਸਾਡੇ ਪਰਿਵਾਰਾਂ ਨੂੰ ਪਤਾ ਲੱਗਿਆ ਕਿ ਸਾਰਿਆਂ ਨੂੰ ਸਾ- ਕਿਹਨਾਂ ਕਿਹਨਾਂ ਦੇ ਬੱਚੇ ਜਿਹੜੇ ਹੈਗੇ ਆ, ਤੇ ਇਦਾਂ ਹੀ ਪਤਾ ਲੱਗਾ ਸਾਰਿਆਂ ਨੂੰ।
ਅੱਛਾ ਜੀ। ਜੀ। ਤੇ ਤੁਸੀਂ ਹੁਣ ਆਉਣ ਵਾਲੇ ਭਵਿੱਖ ਦੇ ਵਿੱਚ ਪੰਜਾਬ ਵਿੱਚ ਰਹਿ ਕੇ ਕੀ ਕਰਨਾ ਚਾਹੁੰਦੇ ਆ?
ਵੀਰ ਜੀ ਹੁਣ ਮੈਂ ਆਪਣੀ ਤੇ ਮਿਹਨਤ ਕਰੂੰਗਾ, ਬਾਕੀ ਸਾਰਾ ਕੁਝ ਤਾਂ ਮੈਂ ਆਪਣਾ ਗਵਾਈ ਚੁੱਕਿਆ ਹਾਂ।
ਜੀ।
ਹੁਣ ਕੁਝ ਨਹੀਂ ਪੱਲੇ ਬਚਿਆ ਹੈਗਾ।
ਜੀ।
ਹਾਂਜੀ, ਹੁਣ ਤਾਂ ਦਿਹਾੜੀਆਂ ਤੇ ਆ ਗਏ ਵੀਰ ਜੀ, ਹੁਣ ਹੋਰ ਕੁਝ ਨਹੀਂ ਕਰ ਸਕਦੇ।
ਚਲੋ ਕੋਈ ਚੱਕਰ ਨਹੀਂ ਵੀਰੇ, ਦੇਖੋ ਜਿਨ੍ਹਾਂ ਨੇ ਕੰਮ ਕਰਨਾ ਉਹ ਇੱਥੇ ਹੀ ਆ, ਇੱਥੇ ਵੀ ਬਹੁਤ ਕੁਝ ਕਰ ਜਾਂਦੇ ਆ।
ਬਾਕੀ
ਜਿਨ੍ਹਾਂ ਨੇ ਨਹੀਂ ਕਰਨਾ ਉਹਨਾਂ ਨੇ ਇੱਥੇ ਵੀ ਨਹੀਂ ਕੁਝ ਕਰਦੇ, ਬਾਹਰ ਜਾ ਕੇ ਵੀ ਨਹੀਂ ਕੋਈ ਕਰਦੇ।
ਬਾਕੀ ਵੀਰ ਜੀ ਚਲੋ ਮੈਂ ਹੁਣ ਇੱਕ ਗੱਲ ਕਰਨੀ ਚਾਹੂੰਗਾ, ਹੁਣ ਜੋ ਹੋ ਗਿਆ ਉਹਨੇ ਜ਼ਿੰਦਗੀ ਨੂੰ ਇੱਕ ਬਹੁਤ ਵੱਡਾ ਸਬਕ ਦਿੱਤਾ ਆ।
ਜੀ।
ਹੁਣ ਮੈਂ ਆਪਣੀ ਇੱਥੇ ਮਿਹਨਤ ਕਰੂੰਗਾ ਤੇ ਆਪਣੀ ਜਿਹੜੀ ਜ਼ਿੰਦਗੀ ਸਟਰਗਲ ਆ ਜਿਹੜਾ ਇਹਨੂੰ ਜਾਰੀ ਰੱਖੂੰਗਾ, ਤੇ ਫਿਰ ਦੁਬਾਰਾ ਮੈਂ ਪਰਮਾਤਮਾ ਕਰੂਗੀ ਆਪਣੇ ਮੈਂ ਉਸੇ ਦਿਨਾਂ ਨੂੰ ਵਾਪਸ ਲੈ ਕੇ ਆਉਂਗਾ ਜਿਹੜੇ ਦਿਨ ਮੇਰੇ ਪਹਿਲਾਂ ਸੀ।
ਜੀ। ਜੀ। ਚਲੋ ਸਾਡੀਆਂ ਬਹੁਤ ਬਹੁਤ ਦੁਆਵਾਂ ਤੁਹਾਡੇ ਨਾਲ ਆ ਕਿ ਵੀ ਜਿਹੜਾ ਹੁਣ ਤੁਹਾਡਾ ਸਮਾਂ ਜਿੰਨਾ ਵੀ ਹੈਗਾ ਲੰਘਿਆ ਵਧੀਆ, ਚਲੋ ਮਾਲਕ ਦੀ ਕਿਰਪਾ ਨਾਲ ਵੀ ਤੁਸੀਂ ਸੁੱਖੀ ਸ਼ਾਂਤੀ ਆਪਣੇ ਪਰਿਵਾਰ ਵਿੱਚ ਆ ਗਏ ਹੈਗੇ ਆ। ਸਾਡੀਆਂ ਤੁਹਾਨੂੰ ਸ਼ੁਭ ਇੱਛਾਵਾਂ ਹੈਗੀਆਂ। ਔਰ ਬਾਕੀ ਜੇ ਆਪਾਂ ਗੱਲ ਕਰੀਏ ਕਿ ਹੁਣ ਤੁਸੀਂ ਸਰਕਾਰ ਨੂੰ ਜਾਂ ਜਿਹੜੀ ਨੌਜਵਾਨ ਪੀੜ੍ਹੀ ਹੱਲੇ ਵੀ ਕਈਆਂ ਦੇ ਦਿਮਾਗ ਵਿੱਚ ਕੀੜਾ ਹੈਗਾ ਕਿ ਮੈਂ ਬਾਹਰ ਜਾਣਾ, ਬਾਹਰ ਜਾਣਾ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਵੀਰ ਜੀ ਮੈਂ ਤਾਂ ਜ਼ਿੰਦਗੀ 'ਚ ਮੈਂ ਇੱਕੋ ਗੱਲ ਕਹੂੰਗਾ ਕਿ ਥੋੜ੍ਹੀ ਖਾ ਲਓ ਪਰ ਆਪਣੇ ਪਰਿਵਾਰ ਵਿੱਚ ਬਹਿ ਕੇ ਖਾ ਲਓ।
ਸੁਨੇਹਾ ਕੀ ਦੇਣਾ ਚਾਹੁੰਦੇ ਹੋ? ਜੀ।
ਲਾਲਚ ਵਸ ਪੈ ਕੇ ਆਪਣੀ ਜਿਹੜੀ ਨਾ ਬਣੀ ਬਣਾਈ ਕਮਾਈ ਤੁਸੀਂ ਘਰ ਕੀਤੀ ਨਾ ਉਜਾੜੋ ਨਾ।
ਜੀ।
ਔਰ ਉੱਥੇ ਪੈਂਤੀ ਚਾਲੀ ਲੱਖ ਖਰਚ ਕੇ ਜਾਣ ਨਾਲੋਂ ਚੰਗਾ ਕਿ ਅਸੀਂ ਇੱਥੇ ਉਹਦਾ ਕੋਈ ਕਾਰੋਬਾਰ ਕਰ ਲਈਏ, ਨਾਲੇ ਆਪਣੇ ਪਰਿਵਾਰ 'ਚ ਬੈਠਾਂਗੇ ਤੇ ਨਾਲੇ ਅਸੀਂ ਆਪਣਾ ਜਿਹੜਾ ਪੈਸਾ ਖਰਾਬ ਹੋਣ ਤੋਂ ਬਚਾਵਾਂਗੇ।
ਜੀ।
ਹੁਣ ਏਜੰਟਾਂ ਨੇ ਲੱਖਾਂ ਰੁਪਈਆ ਸਾਡਾ ਜਿਹੜਾ ਲੁੱਟ ਕੇ ਖਾ ਲਿਆ ਔਰ ਸਾਨੂੰ ਦੋ ਨੰਬਰ ਹੀ ਭੇਜ ਕੇ ਸਾਨੂੰ ਬਿਲਕੁਲ ਅੱਜ ਇਸ ਹਾਲਤ ਵਿੱਚ ਖੜ੍ਹੇ ਕਰ ਦਿੱਤਾ ਲਿਆ ਕੇ।
ਜੀ। ਜੀ। ਜੀ।
ਬਾਕੀ ਸਾਰਿਆਂ ਨੂੰ ਮੈਂ ਇਹ ਕਹੂੰਗਾ ਕਿ ਆਪ ਬਾਹਰ ਜਾਣ ਨਾਲੋਂ ਆਪਣੇ ਇੱਥੇ ਕੰਮ ਨੂੰ ਮਤਲਬ ਕਿ ਇੱਥੇ ਕੰਮ ਕਰੋ ਤੇ ਉਹਦੇ ਨਾਲੋਂ ਵਧੀਆ ਕੋਈ ਕੰਮ ਹੋਰ ਨਹੀਂ ਹੋ ਸਕਦਾ।
ਜੀ।
ਆਪਣੇ ਘਰ ਵਿੱਚ ਰਹਿ ਕੇ ਕੰਮ ਕਰੋ ਜਿਹੜਾ ਕਰਨਾ।
ਜੀ।
ਦੋਸਤੋ, ਇਹ ਸਨ ਸਾਡੇ ਨਾਲ ਵੀਰ ਜੀ ਜਿਹੜੇ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਹੈਗੇ ਆ। ਉਹਨਾਂ ਨੇ ਆਪਣੀ ਹੱਡ ਬੀਤੀ ਦੱਸੀ ਹੈਗੀ ਆ ਔਰ ਸਾਡੇ ਸਾਰੇ ਵੀਰਾਂ ਨੂੰ, ਜਿਹੜੇ ਨਵੀਂ ਜਨਰੇਸ਼ਨ ਇਸ ਵੀਡੀਓ ਨੂੰ ਸੁਣ ਰਹੀ ਹੈ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇੱਥੇ ਹੀ ਕੰਮ ਕਰ ਲਓ, ਇੱਥੇ ਆਪਣਾ ਰੁਜ਼ਗਾਰ ਕਰ ਲਓ, ਥੋੜੀ ਖਾ ਲਓ, ਵਧੀਆ ਖਾ ਲਓ, ਆਪਣੀ ਫੈਮਿਲੀ 'ਚ ਰਹੋ, ਤਾਂ ਜੋ ਜਿੱਦਾਂ ਅੱਜ ਸਾਨੂੰ ਨਮੋਸ਼ੀ ਭਰੀ ਸਾਹਮਣਾ ਕਰਨਾ ਪੈ ਰਿਹਾ ਹੈਗਾ, ਉਹ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਨਾ ਕੀਤਾ ਜਾ ਸਕੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸ- ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਕਮੈਂਟ ਕਰਕੇ ਜਰੂਰ ਦੱਸਣਾ ਕਿ ਅੱਜ ਦੀ ਗੱਲਬਾਤ ਕਿਹੋ ਜਿਹੀ ਲੱਗੀ। Thank you, ਧੰਨਵਾਦ। ਤੁਹਾਡਾ ਵੀ ਵੀਰ ਜੀ ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਲਈ। ਆਪਾਂ ਤੁਹਾਡੀ ਹੱਡ ਬੀਤੀ ਨੂੰ ਦਰਸ਼ਕਾਂ ਦੇ ਰੂਬਰੂ ਲੈ ਕੇ ਆਏ ਹਾਂ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।